ਜ਼ਿਮੀਂਦਾਰ ਹੈ ਨਾ, ਤੇ ਪੁਲਿਸ ਸਾਨੂੰ ਬਹੁਤ ਤੰਗ ਕਰਦੀ ਪਈ ਆ। ਹੁਣ ਅਸੀਂ ਗਰੀਬ ਘਰ ਆ ਗਏ ਆ, ਨਾ ਕੋਈ ਕਮਰਾ, ਨਾ ਲੈਣਾ ਨਾ ਦੇਣਾ। ਚਾਰ ਮੇਰੀਆਂ ਗੁੱਡੀਆਂ ਏ, ਆਣਾ ਤਲਾਸ਼ੀ ਕਰਦੇ ਆ, ਤੁਸੀਂ ਸਮਾਨ ਵੇਚਦੇ, ਫਲਾਨ ਕਰਦੇ ਆ। ਹੁਣ ਬਹੁਤ ਦਾਨ ਕੇ ਤੰਗ ਕਰਦੇ ਪਏ ਆ। ਤੇ ਅਸੀਂ ਤੇ ਰੋਟੀ ਮਸਾਂ ਕਰਕੇ ਖਾਈਦੀ ਆਪਦੀ।
ਵੇਚਦਾ ਸਮਾਨ?
ਉਹ ਭਾਜੀ, ਸਾਰੇ ਪਿੰਡ 'ਚੋਂ ਪੁੱਛ ਲਓ, ਵੇਚਦਾ ਨਹੀਂ, ਉਹ ਪੀਂਦਾ ਵਾ। ਜਿੱਥੋਂ ਮਰਜ਼ੀ ਪਤਾ ਕਰ ਲਓ, ਮੇਰਾ ਪਤਾ ਕਰ ਲਓ ਵੀ ਇਹ ਸਭਰਾਵਾਂ ਦੇ ਵਿੱਚੋਂ ਇਹ ਡੱਕਣ ਵਾਲਿਆਂ ਜਾਂ ਪਿਆਉਣ ਵਾਲਿਆਂ ਜਾਂ ਵੇਚਣ ਵਾਲਿਆਂ ਜਾਂ।
ਗੱਡੀਆਂ 'ਚ ਬਾਹ ਬਾਹ ਵੇਚਦੇ ਆ, ਉਹਨੂੰ ਨਹੀਂ ਫੜਦੇ।
ਉਹਨਾਂ ਦੀ ਵੀ ਸੁਣਾਈ।
ਉਹਨਾਂ ਨੂੰ ਨਹੀਂ ਫੜਦੇ।
ਉਹਨਾਂ ਨੂੰ ਵੀ ਫੜੋ।
ਹੈਂ? ਸਾਡੇ ਬੱਚੇ ਤੇ ਕੀ ਲਿਆ ਕੇ 200 ਦਾ ਲਾਉਂਦੇ ਆ, ਇਹ ਆਂਦੇ ਗਾੜੀ 5-5 ਹਜ਼ਾਰ ਦਾ ਵੇਚਦੇ ਆ।
ਨਾ ਝੂਠੀਆਂ ਗੱਲਾਂ।
ਏਦਾਂ ਸਿੱਧੇ ਘਰੇ ਵੜ ਜਾਂਦੇ ਆ, ਨਾਲੇ ਗਾਲਾਂ ਮੰਦੇ ਕਰਦੇ ਆ ਤੇ ਨਾਲੇ ਏਦਾਂ।
ਕਿਉਂ ਗਾਲਾਂ ਕੱਢਦੇ ਆ?
ਏਦਾਂ ਹੀ ਕੀ ਨਾਲ ਦੇ ਉਲਟਾ ਅੱਧਾ ਇਲਜ਼ਾਮ ਲਾਉਂਦੇ। ਸਾਡੇ ਭਰਾ ਜੇ ਲੱਗੇ, ਇਹਨਾਂ ਦੇ ਕਾਰਨ ਹੀ ਲੱਗੇ ਨਸ਼ਿਆਂ ਪੱਤਿਆਂ ਤੇ, ਤੇ ਇਹ ਇਲਜ਼ਾਮ ਲਾਉਂਦੇ ਕਿ ਹੁਣ ਤੁਸੀਂ ਏਦਾਂ ਵੇਚਦੇ ਕਰਦੇ, ਨਸ਼ਾ ਵੇਚਦਾ ਵਾ। ਸਾਡਾ ਭਰਾ ਤੇ ਖੁਦ ਕਰਦਾ ਵਾ ਤੇ ਇਹਨਾਂ ਨੇ ਕੀ।
ਵੇਚਦਾ ਵੀ ਆ ਕਿ ਨਹੀਂ?
ਨਹੀਂ, ਵੇਚਦਾ ਨਹੀਂ, ਉਹ ਖਾਂਦਾ ਪੀਂਦਾ ਵਾ। ਅਸੀਂ ਤਿੰਨ ਚਾਰ ਭੈਣਾਂ ਵਾ ਭਾਜੀ, ਅਸੀਂ ਆਪਣੀ ਮਿਹਨਤ ਨਾਲ ਸਾਰਾ ਕੁਝ ਬਣਾਇਆ ਤੇ ਸਾਨੂੰ
ਤੁਹਾਡਾ?
ਸੰਦੀਪ ਭਾਜੀ।
ਕੀ ਮਾਮਲਾ ਜਿਹੜਾ ਅੱਜ ਬੀਬੀਆਂ ਇਕੱਠੀਆਂ ਹੋਈਆਂ ਫਿਰ?
ਭਾਜੀ, ਮਾਮਲਾ ਇਹੋ ਹੀ ਆ ਤੇ ਮਤਲਬ ਜ਼ਿਮੀਂਦਾਰ ਹੈ ਨਾ, ਤੇ ਪੁਲਿਸ ਸਾਨੂੰ ਬਹੁਤ ਤੰਗ ਕਰਦੀ ਪਈ ਆ। ਹੁਣ ਅਸੀਂ ਗਰੀਬ ਘਰ ਆ ਗਏ ਆ, ਨਾ ਕੋਈ ਕਮਰਾ, ਨਾ ਲੈਣਾ ਨਾ ਦੇਣਾ। ਚਾਰ ਮੇਰੀਆਂ ਗੁੱਡੀਆਂ ਏ, ਆਣਾ ਤਲਾਸ਼ੀ ਕਰਦੇ ਆ, ਤੁਸੀਂ ਸਮਾਨ ਵੇਚਦੇ, ਫਲਾਨ ਕਰਦੇ ਆ। ਹੁਣ ਬਹੁਤ ਦਾਨ ਕੇ ਤੰਗ ਕਰਦੇ ਪਏ ਆ। ਤੇ ਅਸੀਂ ਤੇ ਰੋਟੀ ਮਸਾਂ ਕਰਕੇ ਖਾਈਦੀ ਆਪਦੀ, ਤੇ ਨਸ਼ਾ ਪੱਤਾ ਉਹ ਆਪ ਕਰਦਾ ਏ ਤੇ ਲਿਆਉਂਦਾ ਵੀ ਇਹਨਾਂ ਤੋਂ ਹੀ ਆ ਜਾ ਜਾ ਕੇ। ਉਹ ਕਿਹੜਾ ਆਪ ਘਰੋਂ ਬਣਾਉਂਦਾ ਏ, ਇਹੋ ਦਿੰਦੇ ਆ। ਤੇ ਚੀਜ਼ ਉਹਨੇ ਕੋਈ ਨਹੀਂ ਛੱਡੀ, ਇਹਨਾਂ ਕੋਲ ਲੈ ਜਾਂਦਾ ਸੋ ਇਹਨਾਂ ਕੋਲ ਹੀ ਗਹਿਣੇ ਪਾ ਪਾ ਆਉਂਦਾ ਏ। ਤੇ ਮੇਰੇ ਕਿਹੜਾ ਇੱਥੇ ਕੋਈ ਪਏ ਸੋਫੇ ਜਿਹੜੇ ਵੀ ਆਣ ਫੋਲਾ ਫਲਾਈ ਕਰਦੇ ਆ, ਕੱਲੀ ਕੱਲੀ ਮੇਰੀ ਚੀਜ਼ ਫੋਲਦੇ ਆ ਤੰਬੂ। ਤੇ ਤੂੰ ਸਮਾਨ ਵੇਚਦੀ ਆ। ਦੋ ਤਿੰਨ ਵਾਰ ਚੌਂਕੀ ਵੀ ਲੈ ਗਏ ਆ, ਬੰਦੇ ਆ ਜਾ ਕੇ ਛੁਡਵਾ ਕੇ ਲਿਆਏ ਆ। ਤੇ ਮੈਂ ਜੇ ਮੇਰੇ ਘਰ ਕੋਈ ਫੜਿਆ ਤਾਂ ਮੈਨੂੰ ਦੱਸਣਾ। ਤੇ ਦਾਨ ਕੇ ਤੰਗ ਕਰਦੇ ਰਹਿੰਦੇ ਆ, ਚੌਥੇ ਪੰਜਵੇਂ ਦਿਨ ਹੀ ਆ ਜਾਂਦੇ ਆ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸਰਬਜੀਤ ਕੌਰ।
ਕੀ ਮਾਮਲਾ ਅੱਜ ਸਾਰੀਆਂ ਬੀਬੀਆਂ ਇਕੱਠੀਆਂ ਹੋਈਆਂ ਤੁਸੀਂ?
ਆਹ ਮਾਮਲਾ ਇਹੋ ਹੀ ਆ ਭਾਜੀ, ਸਾਡੀ ਰਿਕੁਐਸਟ ਤੁਹਾਡੇ ਕੋਲ ਇਹੋ ਹੀ ਆ ਵੀ ਅਸੀਂ ਗਰੀਬ ਬੰਦੇ ਆ ਵੀ ਝੋਨਾ ਝੋਟਾ ਲਾਈਦਾ ਵਾ ਤੇ ਇਹ ਆਣ ਕੇ ਸਾਨੂੰ ਤੰਗ ਕਰਦੇ ਆ। ਇਹ ਚੂੜੇ ਚਾੜੇ ਸਾਨੂੰ ਆਣ ਕੇ ਆਂਹਦੇ ਆ ਤੇ ਜੇ ਕੁੜੀਆਂ ਨੂੰ ਮੰਦਾ ਚੰਗਾ ਬੋਲਦੇ ਸੀ, ਮੁੜ ਕੇ ਮੁਲਾਜ਼ਮ ਲੈ ਆਉਂਦੇ ਆ ਤੇ ਮੁਲਾਜ਼ਮ ਨਹਾਉਂਦੀਆਂ ਨਹਾਉਂਦੀਆਂ ਹੁੰਦੀਆਂ ਕੁੜੀਆਂ ਤੇ ਆਣ ਕੇ ਸਿੱਧੇ ਹੀ, ਨਾ ਕੋਈ ਆਉਂਦਾ ਵਾ, ਕੋਈ ਮੋਹਤਬਰ ਆਉਂਦਾ ਜੇ, ਨਾ ਕੋਈ ਕੋਹ ਆਉਂਦਾ ਵਾ, ਤੇ ਸਿੱਧੇ ਆਣ ਕੇ ਅੰਦਰ ਵੜ ਜਾਂਦੇ ਆ ਤੇ ਸਾਨੂੰ ਤੰਗ ਕਰਨ ਡਏ ਬਹੁਤ ਜ਼ਿਆਦਾ। ਅਸੀਂ ਬਜਾਜ ਕਾਰਡ ਦੇ ਉੱਤੇ ਸਾਰਾ ਸਮਾਨ ਚੁੱਕ ਚੁੱਕ ਲਿਆਉਣ ਡਏ, ਗਰੀਬ ਬੰਦੇ ਝੋਨਾ ਝੋਟਾ ਲਾ ਕੇ, ਇਹ ਸਾਨੂੰ ਤੰਗ ਕਰਨ ਡਏ ਆਣ ਕੇ।
ਕਿਸ ਤਰ੍ਹਾਂ ਤੰਗ ਕਰਦੇ, ਕੀ ਕਹਿੰਦੇ ਆ?
ਇਹ ਕਹਿੰਦੇ ਤੁਸੀਂ ਸਮੈਕਾਂ ਵੇਚਦੇ ਜੇ, ਉਹ ਕਰਦੇ ਜੇ। ਇਹ ਬੱਚਿਆਂ ਸਾਡੇ ਵੀ ਚਲੋ ਨਸ਼ੇ ਪੱਤੇ ਵੀ ਇਹਨਾਂ ਹੀ ਲਾਏ ਆ, ਇਹਨਾਂ ਹੀ ਦਿੱਤੇ ਆ। ਇਹ ਸਾਨੂੰ ਆਣ ਕੇ ਬੱਚਿਆਂ ਨੂੰ ਦਿੰਦੇ ਆ ਨਸ਼ੇ ਪੱਤੇ ਤੇ ਫੇਰ ਹੀ ਬੱਚੇ ਲੱਗੇ ਆ। ਤੇ ਹੁਣ ਬੱਚੇ ਉਸੇ ਲੀਹਾਂ ਤੇ ਲੱਗੇ ਆ ਤੇ ਇਹ ਗਾਂਹ ਸਾਨੂੰ ਆਣ ਕੇ ਹੁਣ ਉਲਟੇ ਇਲਜ਼ਾਮ ਸਾਡੇ ਤੇ ਲਾਉਂਦੇ ਆ ਵੀ ਇਹ ਇਹਨਾਂ ਦੇ ਬੱਚੇ ਨਸ਼ੇ ਵੇਚਦੇ ਆ। ਇਹ ਸਾਡੇ ਤੇ ਡਏ ਕਾਰਵਾਈਆਂ ਕਰਨ ਤੇ ਜੱਟਾਂ ਜ਼ਿਮੀਂਦਾਰਾਂ ਦੇ ਕਰਦੇ ਆ, ਉਹਨਾਂ ਤੇ ਕਾਰਵਾਈ ਨਹੀਂ ਹੁੰਦੀ? ਉਹਨਾਂ ਤੇ ਵੀ ਹੋ ਸਕਦੀ ਆ। ਉਹਨਾਂ ਦੇ ਘਰੇ ਕੀ ਨਹੀਂ ਕੁਛ ਹੈਗਾ, ਸਾਰਾ ਕੁਛ ਹੈਗਾ ਵਾ। ਤੇ ਸਾਡੇ ਗਰੀਬ ਜੇ ਕੋਈ ਕਰ ਲੈਂਦਾ ਤੇ ਸਾਨੂੰ ਕਹਿ ਦਿੰਦੇ ਆ ਵੀ ਇਹ ਕਿੱਥੋਂ ਆ ਗਏ, ਇਹਨਾਂ ਕੀ ਕੀ ਕੰਮ ਕੀਤਾ, ਇਹ ਇਹਨਾਂ ਦੇ ਘਰੇ ਆਹ ਚੀਜ਼ ਖਲੋਤੀ, ਆਹ ਚੀਜ਼ ਲਿਆਂਦੀ ਆ। ਬੇਨਤੀ ਆ ਵੀ ਸਾਡੇ ਵਾਸਤੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ ਆ।
ਇਨਕੁਆਇਰੀ ਕਰ ਲਓ ਸਾਡੀਆਂ, ਭਾਵੇਂ ਸਾਡੀਆਂ ਚੀਜ਼ਾਂ ਕਿਸ਼ਤਾਂ ਤੇ ਆਈਆਂ ਵਾ ਤੇ ਕਿਸ਼ਤਾਂ ਤੇ ਅਸੀਂ ਆਪਦੀਆਂ ਚੀਜ਼ਾਂ ਲਿਆਣ ਕੇ ਇਨਕੁਆਇਰੀ ਕਰ ਸਕਦੇ ਆ ਵੀ ਕਿੱਥੋਂ ਚੀਜ਼ਾਂ ਆਈਆਂ ਵਾ, ਕਿੱਥੋਂ ਲਿਆਂਦੀਆਂ ਵਾ। ਇਹੋ ਸਾਡੀ ਬੇਨਤੀ ਆ ਹੱਥ ਜੋੜ ਕੇ, ਸਾਨੂੰ ਐ ਨਜਾਇਜ਼ ਤੰਗ ਕਰਨ ਡਏ ਆ।
ਹਾਂਜੀ, ਕੀ ਨਾਂ ਜੀ ਤੁਹਾਡਾ?
ਵੀਰ ਜੀ, ਗੁਰਭੇਜ ਸਿੰਘ।
ਗੁਰਭੇਜ ਸਿੰਘ, ਕੀ ਮਾਮਲਾ ਸਾਰਾ ਜਿਹੜਾ ਤੇਰੇ ਤੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਤੂੰ ਕਿਸੇ ਦੇ ਘਰ ਧੱਕਾ ਮਾਰ ਕੇ ਬੂਹਾ ਭੰਨ ਕੇ ਤੇ ਗਿਆ ਹਾਂ, ਕੀ ਕਰਨਾ ਹੈ?
ਵੀਰ ਜੀ, ਇਲਜ਼ਾਮ ਕੋਈ ਨਹੀਂ, ਉਹ ਸਮਾਨ ਵੇਚਦਾ ਮੁੰਡਾ, ਮੈਂ ਸਮਾਨ ਲੈਣ ਗਿਆ ਤੇ ਉਹ ਮੈਂ ਪੀਣਾ ਵਾ ਸਮਾਨ, ਉਹ ਮੁੰਡਾ ਵੇਚਦਾ ਸਮਾਨ। ਮੈਂ 200 ਰੁਪਏ ਦਾ ਸਮਾਨ ਲੈਣ ਗਿਆ ਤੇ ਇਸੇ ਗੱਲੋਂ ਬਾਹਰ ਹੀ ਘਰ ਦੇ ਲੜਾਈ ਹੋਈ, ਮੈਂ ਘਰੇ ਗਿਆ ਵੀ ਨਹੀਂ ਆ, ਬਾਹਰ ਹੀ ਕਲੇਸ਼ ਹੋ ਗਈ ਮੇਰੀ ਉਹਦੇ ਨਾਲ।
ਉਹ ਕਹਿੰਦੇ ਵੀ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ ਆ।
ਨਾ ਭਾਜੀ, ਕੋਈ ਉਹਨਾਂ ਦੀ ਕੀ ਗੱਲ ਆ ਭਾਜੀ, ਉਹ ਜੋ ਮਰਜ਼ੀ ਕਹੀ ਜਾਣ ਹੁਣ। ਜਦੋਂ ਮੇਰਾ ਨਾ ਸਿਰ ਹੀ ਪਾੜਤਾ, ਪਹਿਲਾਂ ਉਹਨਾਂ ਮੈਨੂੰ ਗਾਲਾਂ ਕੱਢੀਆਂ ਭਾਜੀ, ਮੈਂ ਤਾਂ ਗੱਲ ਹੀ ਕੋਈ ਨਹੀਂ ਕੀਤੀ। ਮੈਂ 200 ਦਾ ਸਮਾਨ ਲੈਣ ਗਿਆ, ਮੈਨੂੰ ਆਂਹਦੇ 5000 ਤੋਂ ਘੱਟ ਸਮਾਨ ਨਹੀਂ ਦੇਣਾ। 5-4000 ਦੀ ਗੱਲ ਕਰ, 100-200 ਦਾ ਦਿੰਦੇ ਨਹੀਂ।
ਹਾਂਜੀ, ਕੀ ਨਾਂ ਜੀ ਤੁਹਾਡਾ?
ਗੁਰਪ੍ਰੀਤ ਸਿੰਘ ਵੱਡਾ ਜੀ।
ਤੁਹਾਡੇ ਤੇ ਇੱਕ ਸ਼ਡਿਊਲਡ ਕਾਸਟ ਦੀਆਂ ਔਰਤਾਂ ਨੇ ਇਲਜ਼ਾਮ ਲਗਾਇਆ ਕਿ ਜਾਤੀ ਸੂਚਕ ਸ਼ਬਦ ਬੋਲੇ ਉਹਨਾਂ ਤੇ ਗਾਲੀ ਗਲੋਚ ਕੀਤਾ ਤੇ ਉਹਨਾਂ ਦੇ ਘਰ ਜਾ ਕੇ ਮਤਲਬ ਜਾ ਕੇ ਮਤਲਬ ਮੋਟਰਸਾਈਕਲ ਰੇੜ ਕੇ ਲੈ ਆਏ।
ਉਹ ਜੀ ਹੁਣ ਨਾ ਇਹ ਤੇ ਬਣਾਉਣ ਡਏ ਆਪਦੇ ਕੋਲੋਂ ਹੀ। ਇਹ ਜਿਹੜੇ ਸਾਡੇ ਭਰਾ ਨਾ, ਇਹ ਪੀਂਦੇ ਆ ਦੋਵੇਂ, ਪੀਣ ਦੇ ਆਦੀ ਆ। ਮੈਂ ਉਹਨਾਂ ਨੂੰ ਜਾ ਕੇ ਪਹਿਲੋਂ ਵਾਰਨਿੰਗ ਦਿੱਤੀ ਵੀ ਤੁਸੀਂ ਨਾ ਸਮਾਨ ਦਿਆ ਕਰੋ। ਉਹ ਆਂਹਦੇ ਅਸੀਂ ਸਮਾਨ ਦੇਣਾ ਹੀ ਦੇਣਾ, ਸਾਡਾ ਇਹ ਕਿੱਤਾ ਵਾ, ਅਸੀਂ ਦੇਣ ਤੋਂ ਬਿਨਾਂ ਨਹੀਂ ਰਹਿ ਸਕਦੇ। ਤੇ ਮੈਂ ਇਹਨਾਂ ਨੂੰ ਡੱਕਿਆ ਜਾ ਕੇ, ਇਹ ਮੇਰਾ ਭਰਾ ਲੈਣ ਗਿਆ, ਉਹਨੇ ਗਾੜੀਓਂ ਇੱਟ ਮਾਰ ਕੇ ਰੋੜਾ ਇਹ ਸਿਰ ਪਾੜਤਾ ਇਹਦਾ।
ਉਹ ਇਲਜ਼ਾਮ ਤੁਹਾਡੇ ਤੇ ਵੀ ਲਾਉਂਦੇ ਆ ਕਿ ਵੱਡੇ ਦਾ ਭਰਾ ਕੋਈ ਹੈਗਾ, ਉਹ ਵੀ ਵੇਚਦਾ ਸਮਾਨ।
ਉਹ ਭਾਜੀ ਸਾਰੇ ਪਿੰਡ 'ਚੋਂ ਪੁੱਛ ਲਓ, ਵੇਚਦਾ ਨਹੀਂ, ਉਹ ਪੀਂਦਾ ਵਾ। ਜਿੱਥੋਂ ਮਰਜ਼ੀ ਪਤਾ ਕਰ ਲਓ, ਮੇਰਾ ਪਤਾ ਕਰ ਲਓ ਵੀ ਇਹ ਸਭਰਾਵਾਂ ਦੇ ਵਿੱਚੋਂ ਇਹ ਡੱਕਣ ਵਾਲਿਆਂ ਜਾਂ ਪਿਆਉਣ ਵਾਲਿਆਂ ਜਾਂ ਵੇਚਣ ਵਾਲਿਆਂ ਜਾਂ। ਅਸੀਂ ਭਾਜੀ ਰੋਕਦੇ ਆਂ ਵੀ ਇਹ ਕੰਮਾਂ ਤੋਂ ਬਾਜ਼ ਆ ਜਾਓ, ਪਰ ਇਹ ਸ਼ਰੇਆਮ ਚਿੱਟਾ ਵੇਚਦੇ ਆ। ਉਹ ਮੇਰਾ ਵੀਰ ਗੁਰਭੇਜ ਆਂਹਦਾ ਵਾ, ਭਾਵੇਂ 100 ਗ੍ਰਾਮ ਲੈ ਲਓ, ਭਾਵੇਂ 200 ਲੈ ਲਓ, ਭਾਵੇਂ ਅੱਧਾ ਕਿਲੋ ਸਮਾਨ ਲੈ ਲਓ ਇਹਨਾਂ ਤੋਂ, ਇਹਨਾਂ ਦਾ ਮੋਟਾ ਕੰਮ ਆ ਜੀ।
ਕੀ ਨਾਂ ਤੁਹਾਡਾ?
ਸਿਮਰਨਦੀਪ ਕੌਰ ਭਾਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਸਭਰਾ।
ਕੀ ਮਾਮਲਾ ਜਿਹੜਾ ਅੱਜ ਇਕੱਠੇ ਹੋਏ ਤੁਸੀਂ?
ਭਾਜੀ, ਇਹ ਕੀ ਇਸ ਤਰ੍ਹਾਂ ਆ ਜਾਂਦੇ ਆ ਸਾਰੇ, ਨਾ ਕੋਈ ਮੋਹਤਬਰ ਬੰਦਾ ਲਿਆਉਂਦੇ ਆ, ਏਦਾਂ ਸਿੱਧੇ ਘਰੇ ਵੜ ਜਾਂਦੇ ਆ, ਨਾਲੇ ਗਾਲਾਂ ਮੰਦੇ ਕਰਦੇ ਆ ਤੇ ਨਾਲੇ ਏਦਾਂ।
ਕਿਉਂ ਗਾਲਾਂ ਕੱਢਦੇ ਆ?
ਏਦਾਂ ਹੀ ਕੀ ਨਾਲ ਦੇ ਉਲਟਾ ਅੱਧਾ ਇਲਜ਼ਾਮ ਲਾਉਂਦੇ, ਸਾਡੇ ਭਰਾ ਜੇ ਲੱਗੇ ਇਹਨਾਂ ਦੇ ਕਾਰਨ ਹੀ ਲੱਗੇ ਨਸ਼ਿਆਂ ਪੱਤਿਆਂ ਤੇ, ਤੇ ਇਹ ਇਲਜ਼ਾਮ ਲਾਉਂਦੇ ਕਿ ਹੁਣ ਤੁਸੀਂ ਏਦਾਂ ਵੇਚਦੇ ਕਰਦੇ, ਨਸ਼ਾ ਵੇਚਦਾ ਵਾ। ਸਾਡਾ ਭਰਾ ਤੇ ਖੁਦ ਕਰਦਾ ਵਾ ਤੇ ਇਹਨਾਂ ਨੇ ਕੀ।
ਵੇਚਦਾ ਵੀ ਆ ਕਿ ਨਹੀਂ?
ਨਹੀਂ, ਵੇਚਦਾ ਨਹੀਂ, ਉਹ ਖਾਂਦਾ ਪੀਂਦਾ ਵਾ। ਅਸੀਂ ਤਿੰਨ ਚਾਰ ਭੈਣਾਂ ਵਾ ਭਾਜੀ, ਅਸੀਂ ਆਪਣੀ ਮਿਹਨਤ ਨਾਲ ਸਾਰਾ ਕੁਝ ਬਣਾਇਆ ਤੇ ਸਾਨੂੰ ਕਹਿੰਦੇ ਆ ਕਿ ਤੁਸੀਂ ਤੇ ਨਸ਼ੇ ਵੇਚ ਵੇਚ ਕੇ ਬਣਾਇਆ ਸਾਰਾ ਕੁਝ। ਹਾਂਜੀ, ਹਾਂਜੀ ਭਾਜੀ, ਅਸੀਂ ਬਜਾਜ ਕਾਰਡ ਤੋਂ ਸਾਰਾ ਕੁਝ ਬਣਾਇਆ ਵਾ। ਬੇਸ਼ੱਕ ਉਹਨਾਂ ਨੂੰ ਕਹੇ ਵੇਚ ਸਕਦੇ ਜਦੋਂ ਇਨਕੁਆਇਰੀ ਕਰ ਸਕਦੇ ਆ।
ਕੌਣ ਤੰਗ ਪਰੇਸ਼ਾਨ ਕਰਦਾ?
ਇਹ ਪੁਲਿਸ ਵਾਲੇ ਆਣ ਕੇ ਕਰਦੇ ਵਾ ਨਾਲ, ਤੇ ਇੱਕ ਵੱਡਾ ਵੱਡਾ ਵਾ ਕੋਈ ਕਮੇਟੀ ਵਾਲੇ ਨਾਲ ਆ, ਇਹ ਤੰਗ ਕਰਦੇ ਆਣ ਕੇ ਸਾਨੂੰ ਘਰੇ। ਕੁੱਤੀਆਂ ਚੂੜੀਆਂ ਤੋਂ ਇਲਾਵਾ ਇਹ ਬੋਲਦੇ ਨਹੀਂ ਆ ਸਹੀ, ਮਾਸਾ ਜਿੰਨੇ ਨਹੀਂ ਬੋਲਦੇ ਭਾਜੀ ਸਾਨੂੰ।
ਕੀ ਮੰਗ ਕੀ ਕਰਦੇ ਹੁਣ?
ਇਹ ਸਾਡੀ ਵੀ ਕੋਈ ਸੁਣਵਾਈ ਕਰੋ, ਇਹ ਬਹੁਤ ਗਲਤ ਬੋਲਦੇ ਆ।
ਹਾਂਜੀ, ਕੀ ਨਾਂ ਤੁਹਾਡਾ?
ਗੁਰਮੀਤ ਕੌਰ ਭਾਜੀ।
ਕੀ ਮਾਮਲਾ ਜਿਹੜਾ ਅੱਜ ਬੀਬੀਆਂ ਸਾਰੀਆਂ ਇਕੱਠੀਆਂ ਹੋਈਆਂ ਰਲ ਕੇ?
ਮਾਮਲਾ ਭਾਜੀ ਸਾਡਾ ਇਹੋ ਹੀ ਆ ਵੀ ਨਸ਼ੇ ਪੱਤੇ ਮੁੰਡੇ ਸਾਡੇ ਖਾਂਦੇ ਪੀਂਦੇ ਆ ਤੇ ਇਹ ਜੱਟ ਜ਼ਿਮੀਂਦਾਰ ਕਹਿੰਦੇ ਆ ਕਿ ਸਮਾਨ ਵੇਚ ਕੇ ਤੇ ਚੀਜ਼ਾਂ ਬਣਾਉਣ ਡਏ ਆ। ਤੇ ਚੀਜ਼ਾਂ ਵੇਖੋ ਵੀ ਮੈਂ ਗੁਰਜੋਤ ਸਿੰਘ ਦੀ ਮੰਮੀ ਬੋਲਣ ਡਈ, ਗੁਰਮੀਤ ਕੌਰ। ਮੇਰਾ ਘਰ ਜਾ ਕੇ ਵੇਖ ਸਕਦੇ ਜੋ ਕਿ ਕੀ ਉੱਥੇ ਦੀਦਾ ਵਾ ਤੇ ਪੁਲਿਸ ਸਾਨੂੰ ਟਿਕਣ ਨਹੀਂ ਦਿੰਦੀ। ਤੇ ਇਹਨੇ ਵੱਡੇ ਨੇ ਮੇਰੇ ਲਵ ਡਾਟ ਕੋਈ ਹੈਗਾ ਵਾ ਮੋਤਬਰ ਬੰਦਾ, ਉਹਦੇ ਭਰਾ ਨੇ ਮੇਰੇ ਪੁੱਤ ਨੂੰ ਕੁੱਟ-ਕੁੱਟ ਕੇ ਲਾਸ਼ਾਂ ਪਾਈਆਂ ਪਈਆਂ ਵਾ। ਵੀਡੀਓ ਮੈਂ ਬਣਾਈ ਆ, ਰਿਕਾਰਡਿੰਗਾਂ ਸਾਰੀਆਂ ਫੋਟੋਆਂ ਲੱਥੀਆਂ ਵਾ, ਉਹ ਵੀ ਤੁਹਾਡੇ ਨਾਲ ਇੱਧਰ ਵੀਡੀਓ ਦੇ ਵਿੱਚ ਸੈਂਡ ਕਰ ਦਾਂਗੇ। ਸਾਡੀ ਇੰਨੀ ਸੁਣਾਈ ਹੋਈ ਜਾਵੇ ਵੀ ਨਾ ਮੇਰਾ ਮੁੰਡਾ ਵੇਚਦਾ ਨਾ ਕੋਈ ਗੱਲਬਾਤ, ਖਾਂਦਾ ਪੀਂਦਾ ਉਹ ਤੇ ਰੋਜ਼ ਦਾ ਹਜ਼ਾਰ ਹਜ਼ਾਰ ਰੁਪਈਆ ਆਪ ਖਾਂਦਾ ਤੇ ਉਹਨੇ ਵੇਚ ਕੇ ਗਈ ਚੀਜ਼ਾਂ ਕੀ ਘਰੇ ਬਣਾਉਣੀਆਂ। ਘਰ ਜਾ ਕੇ ਵੇਖ ਸਕਦੇ ਹੋ, ਘਰ ਦੀ ਵੀ ਤੁਸੀਂ ਇਨਕੁਆਰੀ ਕਰ ਸਕਦੇ ਜੋ। ਜੇ ਕੋਈ ਚੀਜ਼ ਆ, ਸਿਰਫ ਇੱਕ LCD ਆ ਤੇ ਹੋਰ ਇਹ ਤੋਂ ਵੱਧ ਕੇ ਕੋਈ ਚੀਜ਼ ਨਹੀਂ ਹੈਗੀ। ਉਹ ਵੀ ਅਸੀਂ ਕਾਰਡ ਤੇ ਲਈ ਆ, ਬਜਾਜ ਕਾਰਡ ਮੇਰਾ ਬਣਿਆ ਵਾ। ਅਸੀਂ ਆਪਦੇ ਕਾਰਡ ਤੇ ਲਈ ਆ, ਸਾਡੇ ਬਹੁਤ ਮੁਸ਼ਕਲਾਂ ਪੈਣ ਡੀਆਂ। ਜਦੋਂ ਫੜਦੇ ਆ ਤੇ ਚੁੱਕਦੇ ਮੂੰਹ ਤੇ ਪੁਲਿਸ ਵਾਲੇ ਆ ਜਾਂਦੇ, ਜਦੋਂ ਫੜਦੇ ਤੇ ਚੁੱਕਦੇ। ਇਹ ਵੱਡਾ ਤੇ ਜਿਹੜੇ ਲਵ ਡਾਟ ਹੋਣੀ ਆ, ਇਹ ਕਹਿੰਦੇ ਆ ਕਿ ਅਸੀਂ ਗੁਰਜੋਤ ਦੀਆਂ ਤੇ ਰੱਬ ਦੀਆਂ ਲੱਤਾਂ ਤੋੜਨੀਆਂ। ਗਰੀਬਾਂ ਤੇ ਜ਼ੋਰ ਚੱਲਦਾ, ਇਹਨਾਂ ਅਮੀਰਾਂ ਜੱਟਾਂ ਤੇ ਜ਼ੋਰ ਨਹੀਂ ਚੱਲ ਸਕਦਾ। ਇਹ ਨਹੀਂ ਕੋਈ ਕਾਰਵਾਈ ਇਹਨਾਂ ਤੇ ਨਹੀਂ ਹੁੰਦੀ। ਇਹ ਤੇ ਖਬਰਾਂ ਕਢਾ ਦਿੰਦੇ ਤੇ ਸਾਡੀ ਵੀ ਕੋਈ ਸੁਣਵਾਈ ਕੀਤੀ ਜਾਵੇ। ਜੱਟ ਹੁਣ ਸ਼ਰੇਆਮ ਆਣ ਕੇ ਸਾਡੇ ਮਹੱਲੇ ਦੇ ਵਿੱਚ ਸਮਾਨ ਵੇਚਣ ਡਿਆ ਆ ਤੇ ਤੋਰ ਤੇ ਜੱਟਾਂ ਨੇ ਤੋਰੀ ਆ। ਸਾਡੇ ਗਰੀਬਾਂ ਨੂੰ ਖੜ ਕੇ ਦਿਹਾੜੀਆਂ ਉੱਥੇ ਨਸ਼ਾ ਕਰਵਾ ਕੇ ਤੇ ਕੰਮਾਂ ਤੇ ਲਾ ਛੱਡਦੇ। ਸਾਰੀ ਸਾਰੀ ਦਿਹਾੜੀ ਜੱਟੀ ਗੋਲ ਗੱਟਾਂ ਲਿਆਣ ਲਿਆਣ ਦਿੰਦੇ ਆ। ਸਾਡੀ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਸਾਡੀ ਗਰੀਬਾਂ ਦੀ ਸੁਣਵਾਈ ਕੀਤੀ ਜਾਵੇ। ਸਾਨੂੰ ਕੁੱਤਿਆਂ ਚੂੜੀਆਂ ਤੋਂ, ਕੁੱਤਿਆਂ ਚੂੜਿਆਂ ਤੋਂ ਵੱਧ ਬੋਲਣੋਂ ਨਹੀਂ ਹਟਦੇ। ਸਾਡੀ ਉਹ ਸੁਣਵਾਈ ਕੀਤੀ ਜਾਵੇ ਵੀ ਸਾਡੀ ਜਿਸ ਤਰ੍ਹਾਂ ਇਹਨਾਂ ਦੀ ਕਾਰਵਾਈ ਹੋਣ ਡਈ ਨਾ, ਸਾਡੀ ਵੀ ਸੁਣਵਾਈ ਹੋਵੇ।
ਬੱਲੀ ਵਗੜੇ ਟਸ਼ਨ ਮਾਰਦਾ।